ਰਾਜੇ ਰਣਜੀਤ ਸਿੰਘ ਦਾ ਮੁੜ ਆਵੇ ਰਾਜ ਕਦੇ, ਰਾਜੇ ਰਣਜੀਤ ਸਿੰਘ ਦਾ
ਮੁੜ ਆਵੇ ਰਾਜ ਕਦੇ।
ਉਹ ਰਾਜ ਜਿਸ ਰਾਜ Maharaja Ranjit Singh ਨੇ ਆਪ ਮੰਦਰ ਵੀ ਬਣਾਏ, ਮਸਜਿਦਾਂ ਵੀ ਬਣਾਈਆਂ, ਹਰਮੰਦਰ ਸਾਹਿਬ ਸੋਨੇ ਦੀ ਸੇਵਾ ਵੀ ਕੀਤੀ। ਇਮਾਨ ਐਡਾ ਵੱਡਾ ਕਿ ਸੋਨੇ ਦੀ ਦੁਕਾਨ ਨੂੰ ਸ਼ਟਰ ਲਾ ਕੇ, ਸ਼ਟਰ ਲੱਗਿਆ ਦੇਖ ਕੇ Maharaja Ranjit Singh ਨੇ ਕਿਹਾ, ਇਹ ਬੰਦ ਕਿਉਂ ਹੈ? ਕਹਿੰਦੇ, ਮਹਾਰਾਜ ਰਾਤ ਪੈ ਗਈ, ਲੁੱਟ ਖੋਹ ਹੋ ਸਕਦੀ ਹੈ। ਮਹਾਰਾਜ ਕਹਿੰਦੇ ਫਿਰ ਤਾਂ, Maharaja Ranjit Singh ਕਹਿੰਦੇ ਫਿਰ ਤਾਂ ਰਾਜ ਕਰਨ ਦਾ ਕੋਈ ਫਾਇਦਾ ਨਹੀਂ, ਕੁੱਤਾ ਮੰਗਵਾਓ। ਕੁੱਤਾ ਮੰਗਵਾਇਆ ਗਿਆ, ਪੰਜ ਤੋਲੇ ਦਾ ਕੈਂਠਾ ਕੁੱਤੇ ਦੇ ਗਲ 'ਚ ਪਾਇਆ ਗਿਆ। ਇੱਕ ਹਫ਼ਤਾ ਕੁੱਤਾ ਘੁੰਮਦਾ ਰਿਹਾ ਤੇ ਕਿਸੇ ਨੇ ਕੈਂਠਾ ਨਹੀਂ ਖੋਲ੍ਹਿਆ। ਤੇ ਅੱਜ ਅਸੀਂ ਪੰਜਾਬ ਦੇ ਵਾਰਸ ਇੱਥੇ ਬੈਠੇ ਹਾਂ ਸੰਗਤ ਦੇ ਰੂਪ 'ਚ। ਹੁਣ ਸੋਚਣ ਦੀ ਇਹ ਲੋੜ ਹੈ ਕਿ ਬੀਬੀਆਂ ਕੰਨਾਂ 'ਚ ਬਾਲੀਆਂ ਪਾ ਕੇ ਬੰਗੇ ਤੱਕ ਜਾਣਾ ਹੋਵੇ ਸੇਫ ਨਹੀਂ, ਪਤਾ ਹੀ ਨਹੀਂ ਕਿੱਥੋਂ ਕਿਹਨੇ ਝੜਪ ਮਾਰ ਲੈਣੀ। ਇਹ ਆਉਣ ਵਾਲੇ ਸਮੇਂ 'ਚ ਸੋਚਣਾ ਪੈਣਾ ਕਿ ਪੰਜਾਬ ਖੜਾ ਕਿੱਥੇ ਹੈ। ਲੱਖ ਕਹੀ ਜਾਈਏ, ਜਦੋਂ ਮੈਂ ਦੋ ਹਜ਼ਾਰ ਸੋਲਾਂ 'ਚ ਅਸੀਂ ਗੀਤ ਕੀਤਾ ਨਾ, ਮੋੜੀ ਵੇ ਮੋੜੀ ਬਾਬਾ ਚੱਕਵੀਂ ਮੰਢੀਰ ਨੂੰ, ਪੀ ਪੀ ਸਮੈਕਾਂ ਸੁੰਘ ਸੁੰਘ ਚਿੱਟੇ ਓਏ ਛਾਣੀ ਕਰ ਲਿਆ ਸਰੀਰ ਨੂੰ। ਬਹੁਤੇ ਭਰਾ ਸਾਨੂੰ ਫੋਨ ਕਰਕੇ ਕਹਿੰਦੇ ਤੁਸੀਂ ਪੰਜਾਬ ਨੂੰ ਭੰਡ ਰਹੇ ਹੋ। ਰਿਜ਼ਲਟ ਅੱਜ ਤੁਹਾਡੇ ਸਾਹਮਣੇ ਆ। ਕਲਾਕਾਰਾਂ ਨੇ ਵੀ ਕੋਈ ਕਸਰ ਨਹੀਂ ਛੱਡੀ, ਚਿੱਟੇ ਨੂੰ ਮਜ਼ਾਕੀਆ ਤੌਰ ਤੇ ਚਿੱਟੇ ਤੇ ਗੀਤ ਆ ਰਹੇ ਹੈ। ਪਰ ਰੱਬ ਨਾ ਕਰੇ ਜਿਨ੍ਹਾਂ ਦੇ ਘਰ ਚਿੱਟਾ ਪਹੁੰਚਿਆ ਹੈ, ਜਿਨ੍ਹਾਂ ਦਾ ਕੋਈ ਪੁੱਤ ਚਿੱਟੇ ਦੀ ਭੇਟ ਚੜਿਆ, ਉਸ ਮਾਂ ਦੀਆਂ ਅਣਦਾਂ ਤੋਂ ਕਦੇ ਪੁੱਛ ਕੇ ਵੇਖਿਓ ਕਿ ਚਿੱਟਾ ਹੈ ਕੀ ਹੈ। ਦੁਸ਼ਮਣ ਦੇ ਘਰੇ ਵੀ ਇਹ ਬਿਮਾਰੀ ਨਾ ਜਾਵੇ। ਕੋਸ਼ਿਸ਼ ਕਰੀਏ ਜੇ ਕੋਈ ਸਾਡਾ ਭਰਾ ਕੋਈ ਕੁਰਾਹੇ ਪੈ ਵੀ ਜਾਂਦਾ, ਬੜੇ ਅਦਬ ਬੜੇ ਸਤਿਕਾਰ ਨਾਲ। ਸਭ ਤੋਂ ਵੱਡਾ ਪੁੰਨ, ਸਭ ਤੋਂ ਵੱਡਾ ਪੁੰਨ ਕਿਸੇ ਦੇ ਧੀ ਪੁੱਤ ਕੁਰਾਹੇ ਪਏ ਨੂੰ ਸਿੱਧੇ ਰਾਹ ਪਾ ਦੇਣਾ। ਸਭ ਤੋਂ ਵੱਡਾ ਪਾਪ ਕਿਸੇ ਦੇ ਧੀ ਪੁੱਤ ਨੂੰ ਨਸ਼ੇ ਤੇ ਲਾ ਦੇਣਾ। ਰਾਜੇ ਰਣਜੀਤ ਸਿੰਘ ਦਾ ਮੁੜ ਆਵੇ ਰਾਜ ਕਦੇ, ਪੰਮਿਆ ਫਿਰ ਛੱਡ ਕੇ ਨਾ ਕੋਈ ਜਾਵੇ ਪੰਜਾਬ। ਰਾਜੇ ਰਣਜੀਤ ਸਿੰਘ ਦਾ ਪੰਮਿਆ ਫਿਰ ਛੱਡ ਕੇ ਨਾ ਕੋਈ ਜਾਵੇ ਪੰਜਾਬ ਕਦੇ। ਸ਼ੌਂਕ ਨਾਲ ਚੜਿਆ ਨਹੀਂ ਕੋਈ ਹੋਣਾ ਜਹਾਜ਼ ਕਦੇ, ਉੱਡ ਜਾਏ ਮਜਬੂਰੀ ਲੈ ਕੇ।